ਹੁੰਦੀ।
ਹਾਂ ਹਾਂ ਬਸ ਤੇਰੇ ਸ਼ਾਬਾਸ਼ ਆ,
ਮੈਂ ਤੈਨੂੰ ਪਹਿਲਾਂ ਹੀ ਕਹਿ ਦਿੰਦਾ, ਮੈਂ ਇਹ ਬੰਦੇ ਗੱਲ ਸੁਣ ਮੇਰੀ ਇੱਕ ਮਿੰਟ।
ਠੀਕ ਆ, ਹੁਣ ਆਪਣੀ ਪੈਸਿਆਂ ਦੀ ਗੱਲ ਕਰ ਲਓ।
ਅੱਛਾ ਇਹ ਗੱਲ ਨਾ ਕਹਿ ਵੀ ਮਹਿੰਗੀ ਸਸਤੀ,
ਕਿਉਂ ਬਈ?
ਹਾਂ
ਮੈਂ ਤੈਨੂੰ ਪਹਿਲੇ ਨਹੀਂ ਕਸਰ ਛੱਡੀ ਯਾਰ ਆ
ਨਹੀਂ ਨਹੀਂ, ਓਏ ਉਹ ਤਾਂ ਕੋਈ ਗੱਲ
ਨਹੀਂ
ਬੱਕਰੀ ਦੀ,
ਨਹੀਂ।
ਨਹੀਂ ਕੋਈ ਨਹੀਂ, ਫਿਰ ਜੇ ਤੈਨੂੰ
ਠੀਕ ਆ?
ਨਹੀਂ
ਪਹਿਲਾਂ ਨਹੀਂ ਨਾ
ਹਾਂ ਤੂੰ ਪੰਜਾਹ ਕਰਤੀ, ਇੱਕ ਮਿੰਟ, ਤੂੰ ਪੰਜਾਹ ਕਰਤੀ, ਮੈਨੂੰ ਕੋਈ ਗੁੱਸਾ ਗਿੱਲਾ ਨਹੀਂ, ਭਾਵੇਂ ਦੀ ਹਜ਼ਾਰ ਹੋਰ ਪਾ ਦੇ,
ਬਸ ਫਿਰ ਨਹੀਂ ਹੈਗਾ, ਚੁੱਪ ਕਰ ਜਾ।
ਸੌਦਾ ਤਾਂ ਹੀ ਹੁੰਦਾ ਹੈ
ਬਸ
ਠੀਕ ਆ ਨਾ?
ਵਿੱਚ ਖੜ
ਹਜ਼ਾਰ
ਸੌਦਾ ਹੋਊਗਾ
ਕੇ।
ਹੋਰ ਪਾ
ਤਾਂ ਹੀ ਤਾਂ
ਹਾਂ,
ਦੇ, ਕੋਈ ਗੱਲ ਨਹੀਂ, ਬਸ
ਹੀ ਹੋਊ।
ਜਿਹੜੀ ਹੋਰ ਆ ਗੱਲ ਉਹ ਤੁਸੀਂ ਆਪਣੀ
ਫਿਰ।
ਤੁਸੀਂ ਰੌਲਾ ਪਾਈ
ਹਾਂ
ਸਿੱਧੀ ਕਰ ਲਓ। ਕਿਉਂ ਬਈ?
ਜਾਂਦੇ, ਸੌਦਾ ਹੋ ਗਿਆ, ਹੁਣ
ਠੀਕ ਆ ਨਾ?
ਉਹ ਆਪਾਂ ਯਾਰ ਨੂੰ ਮਾਰ ਲਾਂਗਾ,
ਚੁੱਪ ਕਰ ਜਾਓ।
ਉਹ ਆਪਣੀ
ਅਕਾਊਂਟ 'ਚ ਹੀ ਪਵਾ ਦੇ।
ਮੇਰੀ ਗੱਲ ਸੁਣ, ਇੱਕ ਜਾਨ ਨੂੰ ਮਾਰ ਲਾ ਹਾਕ, ਠੀਕ ਆ?
ਸਿੱਧੀ ਗੱਲ ਕਰ ਲਓ
ਆਪਦੇ ਹੁਣ ਪਵਾਲਾ ਅਕਾਊਂਟ ਦੇ ਵਿੱਚ ਪੈਸੇ, ਠੀਕ ਆ?
ਆ ਆ
ਬੱਕਰੀ ਮਹੀਨੇ ਦੀ ਗੱਭਣ ਆ, ਭਾਵੇਂ ਦੀ ਮੈਨੂੰ ਹੁਣ ਫੰਡਰ ਕਹਿ ਕੇ ਦੇ ਦੇ, ਆਪਣਾ ਸੌਦਾ ਆ ਗਿਆ, ਕੋਈ ਦੁੱਖ ਨਹੀਂ,
ਬੱਕਰੀ ਵੀਰੇ ਲੱਗੀ ਜ਼ਰੂਰ ਹੋਈ ਹੈਗੀ,
ਨਾ।
ਠੀਕ ਆ ਨਾ?
ਮਹੀਨੇ ਦਾ ਪਸ਼ੂ ਗੱਭਣ, ਮਹੀਨੇ ਦਾ ਹੁਣ ਕੱਲ
ਮਹੀਨੇ ਦੀ ਕੋਈ ਗੱਭਣ
ਹਾਂ
ਨੂੰ ਤੂੰ ਕਹੇ ਹਿੱਲ ਸਕਦਾ ਪਸ਼ੂ।
ਹਾਂ
ਕਿਉਂਕਿ ਮਹੀਨੇ ਦੀ ਕਾਹਦੀ
ਮਗਰੋਂ ਤਾਂ ਕਹਿ ਦੋ ਹੁਣ,
ਨਾ
ਗੱਭਣ ਹੈ?
ਇਹ ਕੀ ਗੱਬਣ
ਇਹਦਾ ਤੁਹਾਡੇ
ਮਗਰੋਂ ਨਹੀਂ, ਜੇ
ਠੀਕ ਆ? ਹਾਂ ਮੈਂ
ਸਾਹਮਣੇ ਆ ਹੁਣ।
ਮਹੀਨੇ ਦੀਆਂ ਬੱਕਰੀਆਂ ਆਲੇ ਮਹੀਨੇ ਦੀਆਂ ਬੱਕਰੀਆਂ
ਤੈਨੂੰ ਐ ਨਹੀਂ ਕਹਿੰਦਾ, ਠੀਕ ਆ ਨਾ? ਹਾਂ
ਨਹੀਂ, ਕੱਲ ਨੂੰ ਅਲਾਂਬਾ
ਲੱਗੀਆਂ ਹੋਈਆਂ ਨੇ, ਕਈ
ਹਾਂ
ਦਵੇਂ ਆ
ਕਈ ਵਾਰ ਹਿੱਲ ਵੀ ਜਾਂਦੀਆਂ
ਅੱਛਾ, ਇਹ
ਹਿੱਲ
ਪਰ ਤੂੰ ਮੈਨੂੰ
ਬੱਕਰੀਆਂ।
ਜਾਂਦਾ
ਫੰਡਰ ਕਹਿ ਕੇ
ਤਾਂ ਤੇਰੀ ਗੱਲ
ਆ,
ਕਹੇ,
ਹੀ ਕਰਨ ਵਾਲੀ ਗਲਤ ਆ,
ਹੈ
ਗਰਮੀ ਪੈਂਦੀ ਆ।
ਇਹ ਗੱਲ ਹੀ ਕਰਨ ਵਾਲੀ ਗਲਤ ਆ।
ਪਰ ਤੈਨੂੰ ਮੈਂ ਇਹ ਗੱਲ ਦੱਸਦਾ, ਮੇਰਾ ਭਾਈ ਆ ਤੂੰ, ਇੱਕ ਮਿੰਟ,
ਨਹੀਂ, ਬੱਕਰੀਆਂ ਯਾਰ ਲੱਗੀਆਂ ਹੋਈਆਂ ਨੇ।
ਤੂੰ ਮੇਰੀ ਗੱਲ ਸੁਣ, ਸੱਚਾਈ ਬੋਲਦਾ,
ਤੂੰ ਮੇਰਾ ਭਾਈ ਆ, ਇਹਦੇ ਵਿੱਚ ਕੋਈ ਗੁੱਸਾ ਗਿੱਲਾ ਨਹੀਂ।
ਹਾਂ ਹਾਂ,
ਸੱਚਾ ਬੋਲਦਾ ਤੂੰ, ਪਰ ਉਹ ਸੱਚਾਈ ਆਉਂਦੀ ਨਹੀਂ।
ਜਾਨਵਰ ਦਾ ਕੀ ਪਤਾ।
ਨਹੀਂ ਕਈ ਪਤਾ ਹੁੰਦਾ ਪੁਰਾ ਚੱਲਦਾ।
ਆਉਂਦੀ ਨਹੀਂ ਤੂੰ ਸੱਚਾ, ਤੂੰ ਉੱਥੇ ਮੈਨੂੰ ਫੰਡਰ ਕਹਿ ਦੇ,
ਇਹ ਗੱਲ ਸਹੀ ਆ।
ਬੱਕਰੀ ਵੀਰੇ ਲੱਗੀਆਂ ਹੋਈਆਂ ਨੇ।
ਕਹਿੰਦੇ ਨਿੱਕੇ ਬਾਈ ਬੱਕਰੀ ਲੱਗੀ ਵੀ ਆ, ਮਹੀਨੇ ਦੀ ਲੱਗੀ ਆ, ਪਰ ਤੈਨੂੰ ਮੈਂ ਫੰਡਰ ਕਹਿ ਕੇ ਦੂੰ, ਉਹਦੇ ਵਿੱਚ ਮੈਨੂੰ
ਹਾਂ, ਮਹੀਨੇ ਦੀ ਕਿਹਾ
ਹਾਂ, ਤੇਰੀ ਕਰਮਾਂ ਦੇ ਵਿੱਚ ਹੋਊਗੀ,
ਦੁੱਖ ਨਹੀਂ ਨਾ ਤੈਨੂੰ ਦੁੱਖ
ਹਾਂ, ਚਾਹੇ ਨਿਕਲੇ ਤਾਂ ਠੀਕ ਹੈ, ਨਾ
ਨਿਕਲੂਗੀ, ਨਹੀਂ ਭਾਈ ਫੰਡਰਾ ਜਿਹੜੀ ਗੱਲ
ਯਾਰ।
ਨਿਕਲੇ ਤਾਂ ਠੀਕ ਹੈ।
ਆ।
ਮਹੀਨੇ ਦੀ ਦਾ ਤੈਨੂੰ ਵੀ
ਫਿਰ ਉਹੀ ਗੱਲ ਆ ਗਈ ਨਾ
ਹਾਂ
ਪਤਾ, ਮੈਨੂੰ ਵੀ ਪਤਾ। ਜੇ ਤੈਨੂੰ ਕੋਈ ਡਾਊਟ ਲੱਗਦਾ ਤਾਂ ਰਹਿਣ ਦੇ,
ਯਾਰ, ਮਹੀਨੇ ਦੀ ਬੱਕਰੀ ਰਹਿ ਵੀ ਸਕਦੀ ਆ,
ਠੀਕ ਹੈ। ਹਾਂ ਹਾਂ,
ਹਨਾ?
ਰਹਿ ਵੀ ਸਕਦੀ ਆ, ਹਿੱਲ ਵੀ ਸਕਦੀ ਆ ਨਾ।
ਲੈ ਵੀ ਹੈ ਵੀ, ਜੇ ਤੈਨੂੰ ਕੋਈ ਡਾਊਟ ਲੱਗਦਾ ਤਾਂ ਰਹਿਣ ਦੇ ਬੱਕਰੀ।
ਹਾਂ ਉਹ ਯਾਰ ਆਹ ਫੁੱਦੂ ਗੱਲਾਂ ਕੀ ਕਰਦਾ, ਮੈਨੂੰ ਕਾਹਦਾ
ਨਹੀਂ
ਯਾਰ ਉਹ ਤਾਂ ਹੁਣ ਹੋ
ਡੋੜਾ ਖੇਤਰ ਬਾਈ
ਮੈਂ
ਗਿਆ, ਉਹਦਾ ਹੋ
ਉਹ ਤਾਂ ਹੋ ਗਿਆ ਯਾਰ, ਇੱਕ ਦੱਬਦਾ
ਬੱਕਰੀ ਮੇਰੀ ਹੋ ਗਈ, ਆ ਕੀ ਗੱਲਾਂ ਕਰਦਾ ਤੂੰ?
ਨਹੀਂ ਹੋਰ
ਮੈਨੂੰ
ਦੂਆ ਉੱਠ ਖੜਦਾ,
ਕਹਿੰਦਾ
ਕਾਹਦਾ ਡੋੜਾ ਡੋੜ
ਇੱਕ ਦੱਬਦਾ ਦੂਆ ਉੱਠ
ਉਹ
ਹੋਊ ਮੈਨੂੰ ਮੈਨੂੰ
ਖੜਦਾ।
ਨਹੀਂ, ਇਹ ਵੀ ਐਂ ਕਹਿੰਦਾ ਨਾ ਬਈ ਜੇ ਤੈਨੂੰ ਫੰਡਰ ਦਊਗਾ
ਨਹੀਂ ਹੈਗਾ ਵੀਰੇ, ਮੈਨੂੰ ਨਹੀਂ ਡੋੜ ਹੈਗਾ, ਮੈਂ
ਉਹ ਠੀਕ ਆ,
ਬੰਦਾ ਹੈ
ਤਾਂ ਤੈਨੂੰ ਜੇਬ ਚੋਂ ਦੇਣੇ ਆ
ਉਹੀ ਗੱਲ ਆ
ਉਹ ਮੈਂ ਇਹਨੂੰ ਜੱਦਾ ਕਹਿਣਾ
ਵੀਰੇ।
ਹਾਂ ਵੀ ਆਹ ਵੀ ਠੀਕ ਹੈ ਨਾ ਗੱਲ।
ਹਾਂ ਵੀ ਛੜ ਕੇ ਸੌਦਾ ਕਰ, ਛੜ ਕੇ ਲਿਪ
ਹਾਂ,
ਹਾਂ ਮੈਨੂੰ ਕੋਈ ਡਾਊਟ ਨਹੀਂ ਹੈਗਾ, ਮੈਨੂੰ ਕੋਈ ਡਾਊਟ ਨਹੀਂ ਹੈਗਾ, ਤੁਸੀਂ ਪੁਰਾਣੇ ਖੜੇ ਹੋ ਛੇੜੂ।
ਲਿਪ ਨਾ ਕਰ। ਹਾਂ ਬਸ ਬਸ ਬਸ,
ਵੀਰੇ, ਮੈਂ ਤਾਂ
ਗੱਲ ਤੇਰੀ ਸਹੀ
ਹਾਂ
ਤੈਨੂੰ ਮੈਂ ਇੱਕ ਗੱਲ ਦੱਸਿਆ, ਮਹੀਨੇ ਦੀ
ਆ ਇਹ।
ਠੀਕ ਹੈ ਨਾ?
ਬੱਕਰੀ ਲੱਗੀ ਹੋਈ ਆ ਗਈ।
ਹਾਂ ਨਾ ਹਜੇ ਵੀ ਨਾ ਕਹੇ ਮਹੀਨੇ ਦੀ ਲੱਗੀ ਆ, ਸਾਨੂੰ ਕਹਿ ਫੰਡਰੀ ਆ।
ਤੂੰ ਫੰਡਰ ਕਾ ਯਾਰ ਕਿੱਦਾਂ
ਹਾਂ ਬਸ ਗੱਲ ਕੁਛ
ਕੁਛ ਨਹੀਂ ਹੈਗੀ ਤੇ
ਪੁਰਾ ਚੱਲਦਾ ਹੈ।
ਵੀ ਨਹੀਂ।
ਤੂੰ ਵੀ ਹੁਣ ਉਹ ਛੱਡ, ਹਾਂ ਟਿਕ ਕੇ ਆਪਦਾ ਬਿਸਮਿੱਲਾ ਪੜ੍ਹ ਕੇ ਬੱਕਰੀ ਫੜ ਲਾ, ਤੈਨੂੰ ਰੱਬ ਦਵੇ।
ਹਾਂ ਬਸ ਪਾ ਦੇ ਝੋਲੀ, ਆ ਜਾ ਮੇਰੇ ਟੱਲੇ ਤੇ, ਪੈਸੇ ਲਿਆਈ ਅਕਾਊਂਟ ਚ ਪਵਾ ਦੇਣਾ ਬਾਈ ਤੇਰੇ, ਠੀਕ ਆ?
ਬਸ
ਹਾਂ ਕੋਈ ਨਾ, ਚੱਲ
ਹਾਂ, ਆ ਫੜ, ਆ ਫੜ।
ਬੱਕਰੀ
ਲੈ ਮੇਰੇ ਝੋਲੀ ਪਾ ਦੇ ਬੱਕਰੀ।
ਕਿਹੜੀ ਆ ਬਾਬਾ?
ਆ ਬੱਕਰੀ ਕੱਢੀ ਉਹਨਾਂ ਨੇ।
ਹੈ
ਬੱਕਰੀ
ਹਾਂ ਬਾਈ ਸਤਿ ਸ੍ਰੀ ਅਕਾਲ ਬਾਈ, ਹੋ ਠੀਕ ਆ ਬਾਈ?
ਬੱਕਰੀ ਤਾਂ ਯਾਰ
ਬਾਈ ਸਤਿ ਸ੍ਰੀ ਅਕਾਲ, ਹੋ
ਬੱਕਰੀ ਦਿਖਾ ਦੇ ਬਈ।
ਆ ਗਿਆ।
ਠੀਕ ਹੋ ਬਾਈ?
ਆ ਤੀ ਆ ਦੇ ਖੜੀ ਆ ਹੈ ਜੀ,
ਵਧੀਆ ਬਾਈ। ਆ ਖੜੀ ਆ ਜੀ, ਇਹਨੂੰ ਕਰਦੇ ਨੂੰ ਕਰਦੇ ਗਾਹਾਂ ਨੂੰ ਕਰਦੇ ਨੂੰ ਐ
ਹਾਂ ਪੰਜਾਹ ਹਜ਼ਾਰ ਦੀ।
ਪੰਜਾਹ ਹਜ਼ਾਰ ਰੁਪਏ ਦੀ ਲੈ
ਬੱਕਰੀ
ਇੱਧਰਲੀ ਸਾਈਡ ਹੋ ਜਾ ਤੂੰ।
ਲਈ।
ਫੜ, ਬੱਕਰੀ ਫੜ, ਮੇਰੇ ਕੋਲੇ ਘਰ ਉਰੇ।
ਫੜ ਲੈ, ਫੜ ਲੈ, ਤੂੰ ਫੜ
ਉਹ ਬਾਈ ਲਵੇ ਕਰ,
ਆ ਫੜ ਫੜ
ਇੱਥੇ
ਇੱਕ ਮਿੰਟ ਇੱਕ
ਫੜ ਫੜ
ਬਾਈ ਲਵੇ।
ਮਿੰਟ ਇੱਕ
ਇੱਧਰਲੀ
ਤੇਰੇ ਕੋਲ।
ਮਿੰਟ ਇੱਕ ਮਿੰਟ ਵੀਰੇ, ਮਾੜਾ ਜਿਹਾ ਰਾਹ ਛੱਡ ਦੋ, ਮਾੜਾ ਜਿਹਾ ਮਾੜਾ ਜਿਹਾ, ਬਸ ਬਸ ਇੱਥੇ ਖੜੀ ਰਹਿਣ ਦੇ ਬੱਕਰੀ, ਛੇੜੀ ਨਾ।
ਸਾਈਡ ਆ ਜਾ, ਇੱਧਰਲੀ ਸਾਈਡ ਆਏ ਲਾ ਨਿੱਕੇ, ਇੱਧਰਲੀ ਸਾਈਡ। ਬਾਈ ਉਧਰ ਹੋ ਗਿਆ।
ਬਸ ਯਾ ਮੇਰੇ ਮਾਲਕਾ ਤੰਦਰੁਸਤੀ ਰੱਖੀ। ਹਾਂ ਹਾਂ ਵੀਰੇ ਇਹ ਬੱਕਰੀ ਲੈਤੀ ਆ ਆਪਾਂ। ਉਰੇ ਆ ਜਾ, ਕਿੱਥੇ ਆ ਹੁਣ? ਡਰਦਾ ਹੀ ਪਰੇ ਭੱਜ ਗਿਆ। ਆ ਜਾ ਆ ਜਾ। ਉਹ ਮਾੜੀ ਜੀ ਹੁਣ ਮੈਂ ਕਹਿ ਤਾਂ ਦੂੰਗਾ।
ਦੱਸ ਕਿਤੇ ਲੈਤੀ ਆ, ਪਿੰਡ ਦੱਸ ਦੇ।
ਹੈਂ
ਉਹ ਗੱਲ ਤਾਂ ਸੁਣ,
ਆ ਜਾ ਤੂੰ, ਆ ਜਾ ਤੂੰ, ਆ ਜਾ
ਸਾਬਰ ਆ ਗਿਆ,
ਆ ਜਾ ਚੱਲ।
ਆ ਜਾ। ਆ ਵੀਰੇ ਤੋਂ ਆਪਾਂ ਵੀਰੇ ਬੱਕਰੀ ਲੈਤੀ ਆ, ਪੂਰੀ ਪੰਜਾਹ ਹਜ਼ਾਰ ਦੀ ਲੈਤੀ ਆ ਵੀਰੇ ਬੱਕਰੀ, ਠੀਕ ਆ?
ਸਾਬਰ ਤੋਂ
ਕਹਿੰਦੇ ਹੁੰਦੇ ਆ ਸ਼ੌਂਕ ਦਾ ਕੋਈ ਮੁੱਲ ਨਹੀਂ, ਠੀਕ ਆ? ਆਪਾਂ ਵੀਰੇ ਆਪਦੇ ਸ਼ੌਂਕ ਨੂੰ ਰੁਪਈਏ ਲਾਏ ਆ, ਕਿਸੇ ਦੇ ਸ਼ੌਂਕ ਨੂੰ ਨਹੀਂ ਲਾਏ, ਠੀਕ ਆ? ਜੇ ਆਪਾਂ ਨੂੰ ਚੰਗੀ ਲੱਗੀ ਮਨ ਨੂੰ ਤਾਂ ਆਪਾਂ ਰੁਪਈਏ ਲਾਏ, ਠੀਕ ਆ? ਉਹੀ ਗੱਲ ਆ ਵੀਰੇ, ਬੰਦਾ ਜ਼ਬਾਨ ਦਾ ਪੱਕਾ ਹੋਵੇ, ਠੀਕ ਆ?
ਆਪਾਂ ਵੀਰੇ ਜ਼ਬਾਨ ਦੇ ਖਰੇ ਆ ਮਾਲਕ ਦੀ ਕਿਰਪਾ ਨਾਲ, ਠੀਕ ਆ। ਕੋਈ ਵੀ ਸੌਦਾ ਕਰਦਾ, ਕਿਤੇ ਵੀ ਕਰਦਾ ਬਈ, ਕੋਈ ਬੰਦਾ ਕਰਦਾ ਸੌਦਾ, ਅੱਜ ਕੱਲ੍ਹ ਵੀਰੇ ਦੇਖ ਕੇ ਕਰੋ। ਅੱਜ ਕੱਲ੍ਹ ਵੀਰੇ ਜ਼ਮਾਨਾ ਨਹੀਂ ਹੈਗਾ, ਦੁਨੀਆ ਵੀਰੇ ਹੱਥਾਂ ਤੇ ਹੱਥ ਮਾਰਦੀ ਆ, ਠੀਕ ਆ। ਕੋਈ ਵੀ ਬੰਦਾ ਗਾ ਬਾਹਰਲੀ ਸਟੇਟ 'ਚ ਪਸ਼ੂ ਦਿੰਦਾ, ਲੈ ਜਾ ਕਰ ਜਾ ਬਾਈ, ਆਪਦੇ ਪੈਸੇ ਪਹਿਲਾਂ ਪਾਓ, ਬਾਅਦ 'ਚ ਬੱਕਰੀ, ਠੀਕ ਆ। ਲੱਖ ਸਾਡੇ ਰਿਸ਼ਤੇਦਾਰ ਆ, ਲੱਖ ਅਸੀਂ ਆਉਂਦੇ ਜਾਂਦੇ ਆ, ਠੀਕ ਆ। ਪੈਸਾ ਪੈਸੇ ਵਾਲੀ ਥਾਂ, ਰਿਸ਼ਤੇਦਾਰੀ ਰਿਸ਼ਤੇ ਵਾਲੀ ਥਾਂ, ਠੀਕ ਆ।
ਸਹੀ ਗੱਲ।
ਹਾਂ ਮੇਰਾ ਭਾਈ, ਕੋਈ ਗੱਲ ਨਹੀਂ, ਮੇਰੇ ਨਾਲ ਚੱਲ, ਉੱਥੇ ਆਪਦੇ ਅਕਾਊਂਟ 'ਚ ਪੈਸੇ ਪਵਾ ਲਾ। ਜੇ ਨਹੀਂ ਪਵਾਉਣੇ ਤਾਂ ਖੜ ਜਾ, ਇੱਕ ਦੋ ਦਿਨ ਨੂੰ ਤੁਹਾਡੇ ਮੈਂ ਘਰੇ ਪਹੁੰਚਦੇ ਕਰ ਦੂੰਗਾ, ਠੀਕ ਆ।
ਚਲੋ ਠੀਕ ਹੈ ਨਿੱਕੇ ਬਾਈ, ਧੰਨਵਾਦ।
ਹਾਂ ਚੰਗਾ ਬਾਈ, ਸਤਿ ਸ੍ਰੀ ਅਕਾਲ। ਓਕੇ ਚਲੋ ਬਾਈ, ਲੈ ਰੱਬ ਦਾ ਨਾਂ, ਚੱਲ ਬਾਈ।
ਲੈ ਵੀ ਆ ਬਾਈ ਜੀ ਨੇ ਬੱਕਰੀ ਲੈ ਲਈ ਪੰਜਾਹ ਹਜ਼ਾਰ ਰੁਪਏ ਦੀ ਬਾਈ, ਦੇਖ ਸਕਦੇ ਹੋ।
ਇਹ ਬੱਕਰੀ ਪੰਜਾਹ ਹਜ਼ਾਰ ਰੁਪਏ ਦੀ।
ਹਾਂ, ਪੰਜਾਹ ਹਜ਼ਾਰ ਰੁਪਏ ਲੈ ਲਈਏ।
ਆਹ ਹੁਣ ਬੱਕਰੀ ਵੇਚਤੀ ਹੈ ਜੀ ਪੰਜਾਹ ਹਜ਼ਾਰ ਦੀ।
ਅੱਛਾ
ਠੀਕ ਹੈ ਜੀ, ਇਹ ਹੁਣ ਲੈ ਕੇ ਜਾਣਗੇ, ਬਹੁਤ ਵਧੀਆ ਬੱਕਰੀ ਆ।
ਠੀਕ ਹੈ, ਕੰਡੇ ਤੇ ਲੱਗਦਾ ਪੂਰਾ।
ਕੰਡੇ ਤੇ ਨਹੀਂ ਮਾਲਕੋ, ਬੱਕਰੀ ਦਾ ਵਧੀਆ ਸੌਦਾ ਹੋ ਗਿਆ, ਉਹ ਲੈ ਗਏ ਆ। ਬਾਕੀ ਵਧੀਆ ਖੁਸ਼ੀ ਆ। ਹੋਰ ਤੁਹਾਨੂੰ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਠੀਕ ਆ ਮਿੱਤਰਾ, ਵਧੀਆ, ਠੀਕ ਠਾਕ ਆ।
ਹਾਂ ਹੋਰ ਵਧੀਆ ਵਧੀਆ ਵਧੀਆ।
ਕਿੱਥੋਂ ਆਇਆ?
ਲੈ ਮੋਗੇ ਤੋਂ ਡਾਲੇ ਤੋਂ ਆਏ ਜੀ।
ਅੱਛਾ ਚਲ ਠੀਕ ਆ ਬਈ ਮਿੱਤਰਾ।
ਹਾਂਜੀ।
ਠੀਕ ਆ।
ਸਾਡੀ ਵੀ ਫੋਟੋ ਲਿਆ ਦਿਓ ਜੀ
ਆ ਬੱਕਰੀ ਇਹਨਾਂ ਨੂੰ ਬਾਬਾ ਕਰੂਗੀ, ਚੜ੍ਹਦੀ ਕਲਾ ਚ ਰੱਖੂਗੀ।
ਓਏ ਆ ਗਈ ਤੇਰੀ ਫੋਟੋ। ਹਾਂ ਆਇਆ ਬੱਬੂ।
ਮੈਂ ਕਹਿੰਦਾ ਵੇਖਿਓ ਧੰਨ ਧੰਨ।